ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ 3 ਜੂਨ ਨੂੰ ਰਾਤ ਦੇ ਮੌਸਮ ਦੀ ਅਪਡੇਟ ਆਪਾਂ ਸਾਂਝੀ ਕਰਦੇ ਹਾਂ ਕਿ ਅੱਜ 3 ਜੂਨ ਰਾਤ ਦੇ ਮੌਸਮ ਦੇ ਵਿੱਚ ਕੀ ਕੀ ਹਲਚਲ ਹੋਵੇਗੀ, ਕਿੰਨਾ ਭਾਗਾਂ ਦੇ ਵਿੱਚ ਵੀ ਆਪਾਂ ਨੂੰ ਮੀਂਹ, ਹਨੇਰੀ, ਗਰਜ ਚਮਕ ਇੱਦਾਂ ਦੀਆਂ ਗਤੀਵਿਧੀਆਂ ਦੇਖਣ ਨੂੰ ਮਿਲ ਸਕਦੀਆਂ ਨੇ। ਸਾਰੀ ਜਾਣਕਾਰੀ ਆਪਾਂ ਕਿਸਾਨ ਵੀਰਾਂ ਦੇ ਨਾਲ ਸਾਂਝੀ ਕਰਾਂਗੇ। ਕਿਸਾਨ ਵੀਰੋ, ਤਕਰੀਬਨ ਪੰਜਾਬ ਦੇ ਜੋ ਮਾਝੇ ਦੁਆਬੇ ਦੇ ਖੇਤਰ ਨੇ, ਕਪੂਰਥਲਾ, ਗੁਰਦਾਸਪੁਰ, ਹੁਸ਼ਿਆਰਪੁਰ, ਜਲੰਧਰ ਵੀਰੋ, ਇਹਨਾਂ ਖੇਤਰਾਂ ਦੇ ਵਿੱਚ ਆਪਾਂ ਨੂੰ ਆਉਂਦੇ 1-2 ਘੰਟਿਆਂ ਦੇ ਬਾਅਦ ਵੀਰੋ, ਅੱਧੀ ਰਾਤ ਤੱਕ ਦੀ ਆਪਾਂ ਗੱਲ ਕਰੀਏ, ਵੱਖ-ਵੱਖ ਖੇਤਰਾਂ ਦੇ ਵਿੱਚ ਵੀਰੋ ਇੱਕ ਸਿਸਟਮ ਹੈ ਜੋ ਕਿ ਪੰਜਾਬ ਦੇ ਮੌਸਮ ਨੂੰ ਪ੍ਰਭਾਵਿਤ ਕਰੇਗਾ। ਇਹਨਾਂ ਖੇਤਰਾਂ ਦੇ ਵਿੱਚ ਆਪਾਂ ਨੂੰ ਗਰਜ ਚਮਕ, ਹਨੇਰੀ, ਮੀਂਹ ਇੱਦਾਂ ਦੀਆਂ ਗਤੀਵਿਧੀਆਂ ਵੀਰੋ ਦੇਖਣ ਨੂੰ ਅੱਧੀ ਰਾਤ ਤੱਕ ਮਿਲਣਗੀਆਂ। ਉਸ ਤੋਂ ਬਾਅਦ ਫਿਰ ਸਿਸਟਮ ਦਾ ਅਸਰ ਵੱਧਦਾ ਵੱਧਦਾ ਪੰਜਾਬ ਦੇ ਬਾਕੀ ਮੱਧ ਪੰਜਾਬ ਤੱਕ ਦੇ ਏਰੀਏ ਨੂੰ ਕਵਰ ਕਰ ਸਕਦਾ ਹੈ। ਕਿਸੇ ਭਾਗਾਂ ਦੇ ਵਿੱਚ ਹਲਕੀ ਬੱਦਲਵਾਈ, ਕਿਸੇ ਭਾਗਾਂ ਦੇ ਵਿੱਚ ਸੰਘਣੀ ਬੱਦਲਵਾਈ, ਕਿਸੇ ਭਾਗਾਂ ਦੇ ਵਿੱਚ ਤੇਜ਼ ਹਵਾ, ਗਰਜ ਚਮਕ ਵੀਰੋ, ਇੱਦਾਂ ਦਾ ਮਾਹੌਲ ਆਪਾਂ ਨੂੰ ਦੇਖਣ ਨੂੰ ਮਿਲ ਸਕਦਾ ਹੈ। ਬਾਕੀ ਵੀਰੋ, ਮੌਸਮ ਦਾ ਥੋੜ੍ਹਾ ਮੋਟਾ ਜੋ ਟੈਂਪਰੇਚਰ ਦੀ ਗੱਲ ਕਰੀਏ ਵੀਰੋ, 1-2 ਡਿਗਰੀ ਤੱਕ ਘਟੇਗਾ, ਕਿਉਂਕਿ ਕਿਤੇ ਵੀ ਵੀਰੋ ਜੋ ਬਾਰਿਸ਼ ਹੁੰਦੀ ਹੈ ਤਾਂ ਕੁਛ ਨਾ ਕੁਛ ਉਹਦਾ ਅਸਰ ਆਪਾਂ ਨੂੰ ਬਾਕੀ ਭਾਗਾਂ ਦੇ ਵਿੱਚ ਵੀ ਦੇਖਣ ਨੂੰ ਮਿਲਦਾ ਹੈ। ਬਾਕੀ ਵੀਰੋ, ਆਉਂਦੇ ਆਪਾਂ 4 ਤੋਂ ਬਾਅਦ ਗੱਲ ਕਰੀਏ ਤਾਂ 5-6 ਦੇ ਵਿੱਚ ਫਿਰ ਸਿਸਟਮ ਇੱਕ ਆਵੇਗਾ ਜੋ ਪੰਜਾਬ ਦੇ ਤਕਰੀਬਨ 50-60% ਖੇਤਰਾਂ ਨੂੰ ਪ੍ਰਭਾਵਿਤ ਕਰੇਗਾ। ਯਾਨੀ ਕਿ ਆਪਾਂ ਕੁੱਲ ਮਿਲਾ ਕੇ ਰਾਹਤ ਦੀ ਖਬਰ ਹੈ ਵੀਰੋ ਕਿ ਗਰਮੀ ਤੋਂ ਆਉਂਦੇ ਦਿਨਾਂ ਦੇ ਵਿੱਚ ਆਪਾਂ ਨੂੰ ਰਾਹਤ ਮਿਲੇਗੀ। ਬਾਕੀ ਵੀਰੋ, ਸਵੇਰ ਦੀ ਵੀਡੀਓ ਦੇ ਵਿੱਚ ਫਿਰ ਆਪਾਂ ਸਾਰੀ ਜਾਣਕਾਰੀ ਕਿਸਾਨ ਵੀਰਾਂ ਨਾਲ ਸਾਂਝੀ ਕਰਾਂਗੇ। ਮਾਝੇ ਦੁਆਬੇ ਦੇ ਖੇਤਰਾਂ ਦੇ ਵਿੱਚ ਅੱਜ ਰਾਤ ਦੇ ਸਮੇਂ ਵੀਰੋ ਆਪਾਂ ਨੂੰ ਬਰਸਾਤੀ ਗਤੀਵਿਧੀਆਂ ਦੇਖਣ ਨੂੰ ਮਿਲਣਗੀਆਂ, ਗਰਜ ਚਮਕ, ਮੀਂਹ, ਹਨੇਰੀ ਇੱਦਾਂ ਦੀਆਂ। ਬਾਕੀ ਵੀਰੋ, ਸਵੇਰ ਦੀ ਵੀਡੀਓ ਦੇ ਵਿੱਚ ਫਿਰ ਆਪਾਂ ਸਾਰੀ ਜਾਣਕਾਰੀ ਕਿਸਾਨ ਵੀਰਾਂ ਨਾਲ ਸਹੀ ਤੋਂ ਸਹੀ ਅਪਡੇਟ ਸਾਂਝੀ ਕਰਾਂਗੇ ਵੀਰੋ ਕਿ ਕਿੰਨਾ ਖੇਤਰਾਂ ਦੇ ਵਿੱਚ ਮੌਸਮ ਕਿਵੇਂ ਦਾ ਰਹੇਗਾ। ਸੋ ਵੀਰੋ, ਉਦੋਂ ਤੱਕ ਲਈ ਇਜਾਜ਼ਤ ਦਿਓ ਜੀ, ਚੈਨਲ Chahal kheti sewa centre ਨਾਲ ਬਣੇ ਰਹੋ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।